ਮਿੱਤਰੋ, ਜਿਹੜੀ ਵੀਡੀਓ ਦੇ ਵਿੱਚ ਅੱਜ ਤੁਸੀਂ ਘੋੜੀ ਦੇਖ ਰਹੇ ਹੋ, ਇਹ ਘੋੜੀ ਤੁਹਾਨੂੰ ਬਿਲਕੁਲ ਜਾਇਜ਼ ਰੇਟ 'ਚ ਮਿਲ ਜੂਗੀ ਤੇ ਘੋੜੀ ਤੁਹਾਨੂੰ 70-75 ਹਜ਼ਾਰ ਦੇ ਨੇੜੇ ਤੇੜੇ ਬਣ ਜੂਗੀ। ਤੇ ਮਾਲਕ ਵੀਰਾਂ ਦੇ ਦੱਸਣ ਅਨੁਸਾਰ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਡਿਟੇਲ ਦੱਸੂਗਾ ਮੈਂ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਕਰਦੇ ਹਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਨੇ ਮਿੱਤਰੋ ਪਹਿਲਾਂ ਦੋ ਨੁਕਰੇ ਬੱਚੇ ਦਿੱਤੇ ਸੀ ਤੇ ਇਸ ਟਾਈਮ 15-20 ਦਿਨਾਂ ਦੀ ਮੀਟ ਕਰਵਾਈ ਹੋਈ ਆ ਨੁਕਰੇ ਘੋੜੇ ਤੋਂ। ਤੇ 7 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ 62 ਇੰਚ ਹਾਈਟ ਹੈ ਜੀ। ਸਵਾਰੀ ਦੀ ਘੋੜੀ ਪਾਸ ਹੈ, ਬਾਲ ਭੋਰੀਆਂ ਦੀ ਸਾਫ਼ ਆ ਤੇ ਰੇਟ ਬਾਈ ਹੋਰੇ 80,000 ਕਰਦੇ ਆ। ਤੇ ਬਾਕੀ ਮਿੱਤਰੋ 70-75 ਦੇ ਨੇੜੇ ਤੇੜੇ ਬਣ ਜੂ ਜੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਖਰੀਦੋਗੇ। ਤੇ ਟੋਹਾਣਾ ਏਰੀਆ ਬਾਈ ਹੋਰਿਆਂ ਦਾ। ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ। ਤੇ ਜੇ ਆਪਣੇ ਪੇਜ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ 80548 20340 ਵਾਲੇ ਨੰਬਰ ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਤੇ ਮਿਲਦੇ ਹਾਂ ਕੋਈ ਹੋਰ ਵੀਡੀਓ ਦੇ ਵਿੱਚ।